ਇਸ ਟਾਈਮ ਪਿੰਡ ਦਾਨ ਸਿੰਘ ਵਾਲਾ 'ਚ ਮੌਜੂਦ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਪੀੜਤ ਪਰਿਵਾਰਾਂ ਨੂੰ 50-50 ਹਜ਼ਾਰ ਦੇ ਜਿਹੜੇ ਚੈੱਕ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਦਿੱਤੇ ਗਏ ਨੇ ਤੇ ਸਾਡੇ ਨਾਲ ਪੀੜਤ ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ ਆ ਜੀ।
ਮਾਤਾ ਜੀ, ਅੱਜ 50-50 ਹਜ਼ਾਰ ਰੁਪਏ ਦੀ ਜਿਹੜੀ ਹੈਲਪ ਕੀਤੀ ਗਈ ਹੈ ਤੁਹਾਡੀ ਪੰਜਾਬ ਸਰਕਾਰ ਵੱਲੋਂ, ਐਸਡੀਐਮ ਬਠਿੰਡਾ ਆਏ ਸੀ ਅਤੇ ਤੁਹਾਡੇ ਪਿੰਡ, ਕੀ ਕਹਿਣਾ ਚਾਹੋਗੇ?
ਧੰਨਵਾਦ ਜੀ ਤੁਹਾਡਾ, ਸ਼ੁਕਰ ਹੈ।
ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਨਾਮ ਹੈ ਜੀ ਤੁਹਾਡਾ?
ਅੰਗਰੇਜ਼ ਕੌਰ।
ਮਾਤਾ ਜੀ, ਜੇ ਗੱਲ ਕਰੀਏ ਅੱਜ ਐਸਡੀਐਮ ਬਠਿੰਡਾ 50-50 ਹਜ਼ਾਰ ਰੁਪਏ ਦੇ ਜਿਹੜੇ ਤੁਹਾਨੂੰ ਚੈੱਕ ਦੇ ਕੇ ਗਏ ਹੈ, ਜੋ ਪੰਜਾਬ ਸਰਕਾਰ ਵੱਲੋਂ ਭੇਜੇ ਗਏ ਆ, ਕੀ ਕਹਿਣਾ ਚਾਹੋਗੇ?
ਧੰਨਵਾਦ, ਧੰਨਵਾਦ ਉਹਨਾਂ ਦਾ, ਧੰਨਵਾਦ, ਧੰਨਵਾਦ, ਸ਼ੁਕਰੀਆ, ਸ਼ੁਕਰੀਆ, ਧੰਨਵਾਦ।
ਬਿਲਕੁਲ ਜੀ ਬਿਲਕੁਲ, ਜਿਹੜੇ ਪੀੜਤ ਪਰਿਵਾਰ ਹੈ ਧੰਨਵਾਦ ਕਰ ਰਹੇ ਆ ਪੰਜਾਬ ਸਰਕਾਰ ਦਾ ਤੇ ਹੋਰ ਵੀ ਸਾਡੇ ਨਾਲ ਇੱਥੇ ਪੀੜਤ ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮਨਪ੍ਰੀਤ ਕੌਰ ਜੀ।
ਮਨਪ੍ਰੀਤ ਜੀ, ਅੱਜ ਪੰਜਾਬ ਸਰਕਾਰ ਵੱਲੋਂ 50-50 ਹਜ਼ਾਰ ਦੇ ਜਿਹੜੇ ਚੈੱਕ ਭੇਜੇ ਗਏ ਆ ਪੀੜਤ ਪਰਿਵਾਰਾਂ ਨੂੰ, ਤੇ ਤੁਹਾਡਾ ਵੀ ਕਾਫੀ ਨੁਕਸਾਨ ਹੋਇਆ ਸੀ, ਅੱਜ ਐਸਡੀਐਮ ਬਠਿੰਡਾ ਪਹੁੰਚੇ ਸੀਗੇ ਤੁਹਾਡੇ ਪਿੰਡ ਤੇ 50-50 ਹਜ਼ਾਰ ਦੇ ਚੈੱਕ ਦੇ ਕੇ ਗਏ ਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ।
ਅੱਛਾ, ਕੋਈ ਹੋਰ ਵੀ ਸਹਾਇਤਾ ਦਿੱਤੀ ਗਈ ਹੈ ਕੋਈ ਪ੍ਰਸ਼ਾਸਨ ਵੱਲੋਂ?
ਹਾਂਜੀ ਹਾਂਜੀ, ਦੇਈ ਜਾਂਦੇ ਆ ਜੀ ਸਹਾਇਤਾ ਤਾਂ ਸਾਨੂੰ।
ਕੀ ਕੀ ਸਹਾਇਤਾ ਦਿੱਤੀ ਹੈ?
ਰਾਸ਼ਨ ਪਾਣੀ ਦੇ ਗਏ ਜੀ, ਕੱਪੜੇ ਦੇ ਗਏ, ਭਾਂਡੇ ਦੇ ਗਏ, ਟੈਂਕੀਆਂ ਦੇ ਗਏ ਪਾਣੀ ਵਾਲੀਆਂ। ਹਾਂ।
ਹਾਂਜੀ, ਹੋਰ ਵੀ ਸਾਡੇ ਨਾਲ ਇੱਥੇ ਪੀੜਤ ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਸਰਬਜੀਤ।
ਸਰਬਜੀਤ ਜੀ, ਅੱਜ ਐਸਡੀਐਮ ਬਠਿੰਡਾ ਆਏ ਸੀ, ਪੰਜਾਬ ਸਰਕਾਰ ਵੱਲੋਂ ਜਿਹੜੀ ਹੈਲਪ ਭੇਜੀ ਗਈ ਹੈ 50-50 ਹਜ਼ਾਰ ਰੁਪਏ ਦੀ, ਉਹ ਚੈੱਕ ਤੁਹਾਨੂੰ ਦੇ ਕੇ ਗਏ ਆ, ਕੀ ਕਹਿਣਾ ਚਾਹੋਗੇ?
ਵਧੀਆ ਜੀ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੋ ਉਹਨਾਂ ਨੇ ਸਾਡੀ ਮਦਦ ਕੀਤੀ ਆ, ਹੈਲਪ ਕੀਤੀ ਆ, ਪਰ ਸਾਨੂੰ ਤਾਂ ਜ਼ਿਆਦਾ ਹੈਲਪ ਦੀ ਲੋੜ ਆ, ਕਿਉਂ ਸਾਡੇ ਤਾਂ ਹਜੇ ਛੱਤਾਂ ਵੀ ਨਹੀਂ ਗੀਆਂ, ਅਸੀਂ ਘਰਾਂ 'ਚ ਰੁਲਦੇ ਫਿਰਦੇ ਆ, ਪਰ ਸਾਨੂੰ ਬੈਠਣ ਲਈ ਸਾਡਾ ਟਿਕਾਣਾ ਕੀਤਾ ਜਾਵੇ।
ਨਹੀਂ, ਪ੍ਰਸ਼ਾਸਨ ਕਹਿੰਦਾ ਲਗਾਤਾਰ ਹੈਲਪ ਕੀਤੀ ਜਾ ਰਹੀ ਹੈ ਪੀੜਤਾਂ ਦੀ।
ਲਗਾਤਾਰ ਜੀ, ਦੋ ਬਿਸਤਰੇ ਦੇ ਕੇ ਗਏ ਸੀਗੇ, ਚੁੱਲ੍ਹੇ ਦੇ ਕੇ ਗਏ ਆ ਤੇ ਬਸ ਦੋ ਦੋ ਭਾਂਡੇ ਆ ਤੇ ਆਟੇ ਦੀ ਥੈਲੀ ਆ ਤੇ ਖੰਡ ਦੇ ਕੇ ਗਏ ਆ।
ਐਸਡੀਐਮ ਬਠਿੰਡਾ ਨਾਲ ਵੀ ਅਸੀਂ ਗੱਲਬਾਤ ਕੀਤੀ ਵੀ ਪੀੜਤ ਪਰਿਵਾਰਾਂ ਨੂੰ ਹੋਰ ਵੀ ਮਦਦ ਕੀਤੀ ਜਾਏਗੀ। ਉਹਨਾਂ ਦਾ ਕਹਿਣਾ ਵੀ ਜ਼ਰੂਰਤ ਦੇ ਅਕੋਰਡਿੰਗ ਜੋ ਵੀ ਹੋਰ ਮਦਦ ਚਾਹੀਦੀ ਹੈ ਪੀੜਤ ਪਰਿਵਾਰਾਂ ਨੂੰ, ਉਹ ਵੀ ਬਠਿੰਡਾ ਪ੍ਰਸ਼ਾਸਨ ਵੱਲੋਂ ਦਿੱਤੀ ਜਾਏਗੀ। ਕੀ ਕਹਿਣਾ ਚਾਹੋਗੇ?
ਕਹਿੰਦੇ ਜੀ ਦੇਣਗੇ ਤਾਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੋਊਗਾ ਜਿਹੜਾ ਸਾਨੂੰ ਬੈਠਣ ਯੋਗ ਕਰ ਦੇਣਗੇ, ਬਸ ਆਹੀ ਸਾਡੀ ਅਪੀਲ ਆ ਬਸ ਹੋਰ।
ਤੁਹਾਡੀ ਕੀ ਹੋਰ ਮੰਗ ਹੈ?
ਮੰਗ ਸਾਡੀ ਜੀ, ਸਾਡੇ ਘਰ ਜਿਸ ਤਰ੍ਹਾਂ ਸੀਗੇ ਸਾਨੂੰ ਉਸ ਤਰ੍ਹਾਂ ਬਣਾ ਕੇ ਦਿੱਤੇ ਜਾਣ।
ਜਿਸ ਤਰ੍ਹਾਂ ਵੀ ਹੈਗੇ ਆ, ਜਿਸ ਤਰ੍ਹਾਂ ਸਾਡੇ ਬਣੇ ਹੋਏ ਸੀਗੇ, ਸਾਨੂੰ ਹੋਰ ਕਾਸੇ ਦੀ ਜ਼ਰੂਰਤ ਨਹੀਂ, ਬਸ ਜਿਵੇਂ ਦੇ ਸਾਡੇ ਸੀਗੇ ਨਾ, ਸਾਨੂੰ ਉਦਾਂ ਦੇ ਦਿੱਤੇ ਜਾਣ ਬਣਾ ਕੇ।
ਤੁਹਾਡੇ ਕਹਿਣ ਦਾ ਮਤਲਬ ਹੈ ਹੋਰ ਵੀ ਤੁਹਾਡੀ ਮਦਦ ਕੀਤੀ ਜਾਵੇ।
ਸਾਡੀ ਛੱਤਾਂ ਦੀ ਮਦਦ ਕੀਤੀ ਜਾਵੇ, ਸਾਡੇ ਜਿਹੜੇ ਮਕਾਨ ਡਿੱਗੇ ਆ, ਸਾਨੂੰ ਤੁਰਤ ਪਾ ਕੇ ਦਿੱਤੇ ਜਾਣ। ਸਾਡੀ ਇਹੀ ਅਪੀਲ ਆ, ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਪਰ ਸਾਡੇ ਜਿਵੇਂ ਘਰ ਸੀਗੇ ਪੱਕੇ, ਪਲਾਸਟਰ ਵਧੀਆ ਹੋਏ ਵੇ ਆ, ਉਵੇਂ ਸਾਨੂੰ ਦਿੱਤੇ ਜਾਣ ਪਾ
ਨਹੀਂ, ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ?
ਇਸ ਨੂੰ ਵਧੀਆ, ਬਸ ਧੰਨਵਾਦ ਉਹਨਾਂ ਦਾ, ਜਿਹੜਾ ਸਾਨੂੰ ਕੇਰਾਂ ਹੁਣ ਮਾੜਾ ਮੋਟੇ ਦੀ ਚੀਜ਼ ਦੀ ਲੋੜ ਹੋਊਗੀ, ਅਸੀਂ ਲੈ ਸਕਦੇ ਹਾਂ, ਨਹੀਂ ਤਾਂ ਅਸੀਂ ਉਹ ਵੀ ਨਹੀਂ ਲੈ ਸਕਦੇ ਸੀ ਜੇ ਸਾਡੀ ਇਹ ਵੀ ਨਾ ਮਦਦ ਕਰਦਾ ਕੋਈ। ਸਾਡੇ ਕੋਲ ਤਾਂ ਇਸ ਟਾਈਮ ਦਵਾਈ ਬੂਟੀ ਨੂੰ ਵੀ ਪੈਸਾ ਹੈ ਨਹੀਂਗਾ ਕੋਈ ਵੀ ਜਿਹੜਾ ਅਸੀਂ ਬੁਖਾਰ ਦੀ ਜਾਂ ਕੋਈ ਸਿਰ ਦੁਖਦੇ ਦੀ ਗੋਲੀ ਵੀ ਲੈ ਲਾਂਗੇ। ਚਲੋ ਕੋਈ ਗੱਲ ਨਹੀਂ, ਚੰਗੀ ਗੱਲ ਆ ਉਹਨਾਂ ਦੀ, ਅਸੀਂ ਤਾਂ ਉਹਨਾਂ ਨੂੰ ਧੰਨਵਾਦ ਦੁਬਾਰਾ ਦੁਬਾਰਾ ਕਰਦੇ ਆ ਵੀ ਚਲੋ ਜਿਹੜੇ ਸਾਨੂੰ ਉਹਨਾਂ ਨੇ ਮਦਦ ਕੀਤੀ ਆ, ਅਸੀਂ ਜੋ ਵੀ ਚੀਜ਼ ਦੀ ਸਾਨੂੰ ਜ਼ਰੂਰਤ ਆ, ਅਸੀਂ ਹੌਲੀ ਹੌਲੀ ਆਪਦੀ ਲੈ ਕੇ ਆਪਦੀ ਘਰੇ ਬਣਾ ਕੇ ਖਾ ਤਾਂ ਸਕਦੇ ਆ ਥੋੜੀ ਬਹੁਤ।
ਹੋਰ ਵੀ ਸਾਡੇ ਨਾਲ ਇੱਥੇ ਪੀੜਤ ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ?
ਗੋਰਾ ਸਿੰਘ ਜੀ।
ਗੋਰਾ ਜੀ, ਅੱਜ ਪੰਜਾਬ ਸਰਕਾਰ ਵੱਲੋਂ 50,000 ਰੁਪਏ ਦੀ ਮਦਦ ਕੀਤੀ ਗਈ ਹੈ ਤੁਹਾਡੀ ਤੇ ਐਸਡੀਐਮ ਬਠਿੰਡਾ ਚੈੱਕ ਦੇ ਕੇ ਗਏ ਆ ਤੁਹਾਨੂੰ 50,000 ਰੁਪਏ ਦਾ, ਕੀ ਕਹਿਣਾ ਚਾਹੋ?
ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਪਰ ਸਾਡਾ ਇਹ ਚੈੱਕ ਨਾਲ ਸਾਡਾ ਗੁਜ਼ਾਰਾ ਨਹੀਂ ਹੋਣਾ ਗਾ ਜੀ। ਸਾਡੇ ਕੋਲੇ ਕੋਈ ਚੀਜ਼ ਵੀ ਘਰ ਦੇ ਵਿੱਚ ਹੈ ਨਹੀਂ ਗੀ, ਨਾ ਸਿਲੰਡਰ, ਨਾ ਸਾਡੇ ਕੋਲੇ ਪਾਣੀ ਪੀਣ ਨੂੰ, ਨਾ ਟੂਟੀਆਂ, ਨਾ ਸਭ ਲਾਈਟਾਂ ਲੂਟਾਂ ਸਭ ਮੱਚੀਆਂ, ਗੈਸ ਸਿਲੰਡਰ ਮੱਚਿਆ, ਪੇਟੀ ਲੀੜਾ ਸਭ ਕੁਝ ਮੱਚਿਆ ਸਾਡਾ।
ਵੀ ਤੁਹਾਡੇ ਕਹਿਣ ਦਾ ਮੀਨਸ ਹੈ ਹੋਰ ਵੀ ਮਦਦ ਕੀਤੀ ਜਾਵੇ ਤੁਹਾਡੀ।
ਸਾਡੇ ਕਹਿਣ ਦਾ ਮਤਲਬ ਇਹ ਹੈ ਵੀ ਸਾਨੂੰ ਹੋਰ ਵੀ ਮਦਦ ਕੀਤੀ ਜਾਵੇ ਪੰਜਾਬ ਸਰਕਾਰ ਵੱਲੋਂ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਇੱਥੇ ਪੀੜਤ ਪਰਿਵਾਰ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਐਸਡੀਐਮ ਬਠਿੰਡਾ ਆਏ ਸੀ, 50-50 ਹਜ਼ਾਰ ਰੁਪਏ ਦੇ ਚੈੱਕ ਦੇ ਦੇ ਕੇ ਗਏ ਆ, ਤੁਹਾਨੂੰ ਕੀ ਕਹਿਣਾ ਚਾਹੋ?
ਬਹੁਤ ਬਹੁਤ ਧੰਨਵਾਦ ਹੈ ਸਰਕਾਰ ਦਾ ਜਿਹੜਾ ਸਾਨੂੰ ਦੇ ਗਿਆ ਜੀ।
ਤੇ ਹੋਰ ਵੀ ਤੁਸੀਂ ਕੁਛ ਆਪਦੀਆਂ ਜ਼ਰੂਰਤਾਂ ਵਾਲੀਆਂ ਚੀਜ਼ਾਂ ਦੱਸੀਆਂ ਵੀ ਸਾਨੂੰ ਇਸ ਚੀਜ਼ਾਂ ਦੀ ਲੋੜ ਹੈ?
ਹਾਂਜੀ।
ਤੇ ਕੀ ਤੁਹਾਨੂੰ ਕਹਿ ਕੇ ਗਏ ਆ?
ਦੇਵਾਂਗੇ, ਕਹਿੰਦੇ ਸਾਰਾ ਕੁਝ ਦੇਵਾਂਗੇ।
ਬਿਲਕੁਲ ਜੀ ਬਿਲਕੁਲ। ਇਹ ਸੀ ਕੋਠੇ ਦਾਨ ਸਿੰਘ ਵਾਲਾ ਦੇ ਪੀੜਤ ਪਰਿਵਾਰ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਸਾਨੂੰ 50-50 ਹਜ਼ਾਰ ਰੁਪਏ ਦੀ ਜਿਹੜੀ ਮਦਦ ਕੀਤੀ ਗਈ ਹੈ, ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।